ਗੈਪ ਪੈ ਜਾਂਦਾ, ਠੀਕ ਹੈ, ਕਿਸੇ ਹੱਡੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈਣ ਵਾਸਤੇ ਉਹਦਾ ਕਲੰਪ ਕਰਕੇ ਹੱਡੀ ਸੈਟਿੰਗ ਕਰਦੇ ਆ। ਇੱਦਾਂ ਨਹੀਂ ਅੰਗ ਪੈਰ ਹੋ ਜਾਂਦੇ, ਉਹਨਾਂ ਦੀ ਮਾਲਸਾਂ ਕਰਕੇ ਸੈੱਟ ਕਰਕੇ ਉਹਨਾਂ ਦਾ ਇਲਾਜ ਕਰਦੇ ਆ।
ਜਿਹੜੇ ਮਤਲਬ ਮਾਸਪੇਸ਼ੀਆਂ ਕਸੀਆਂ।
ਸੁੱਖਾ ਜੀ, ਬੜੇ ਲੋਕੀ ਆਉਂਦੇ ਨੇ, ਬੜਾ ਦਰਦ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਬਾਕੀ ਕਿਸੇ ਦਾ ਗੋਡੇ ਮੋਢੇ ਗਿੱਟੇ, ਕਿਸੇ ਦੀਆਂ ਡਿਸਕਾਂ ਹਿੱਲ ਜਾਂਦੀਆਂ ਨੇ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਜਦੋਂ ਕਿਸੇ ਦਾ ਅੰਗ ਹਿੱਲਿਆ ਹੁੰਦਾ, ਦਰਦ ਹੁੰਦਾ, ਤਾਂ ਉਹਨੂੰ ਪਤਾ ਹੁੰਦਾ ਵੀ ਕਿੱਦਾਂ ਦੀ ਫੀਲ ਹੁੰਦਾ। ਤੇ ਅੱਲਾਹ ਪਾਕ ਨੇ ਮਖਲੂਕ ਸਾਜੀ ਆ, ਹਰ ਇੱਕ ਵਾਸਤੇ ਦੁਆ ਕਰਕੇ ਆਇਆ ਵੀ ਅੱਲਾਹ ਪਾਕ ਤੰਦਰੁਸਤੀ ਸਭ ਨੂੰ ਦੇਈਂ। ਰੋ ਰੋ ਕੇ ਦੁਆਵਾਂ ਕਰੀਆਂ ਨੇ ਸੁੱਖਾ ਜੀ, ਜੇ ਤੁਸੀਂ ਸੱਚ ਮੰਨੋ। ਬਸ ਮੈਂ ਤਾਂ ਇੱਦਾਂ ਹੀ ਕਹਿਣਾ ਭਾਜੀ ਵੀ ਇਲਾਜ ਚੱਲ ਰਿਹਾ, ਠੀਕ ਹੈ, ਵੀ ਲੋਕਾਂ ਦੀਆਂ ਅਫਵਾਹਾਂ ਦੇ ਵਿੱਚ ਨਾ ਆਓ ਵੀ ਲੋਕ ਵੀ ਡਾਕਟਰ ਸਾਹਿਬ ਨੂੰ ਪੁਲਿਸ ਲੈ ਗਈ, ਡਾਕਟਰ ਸਾਹਿਬ ਨੂੰ ਵੀ ਡਾਕਟਰ ਸਾਹਿਬ ਬਾਹਰ ਚਲੇ ਗਏ, ਡਾਕਟਰ ਸਾਹਿਬ ਦਾ ਕੰਮ ਬੰਦ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਦੀਆਂ ਇਹ ਬਾਕੀ।
ਹੱਜ ਕਰਨ ਗਏ ਸੀ?
ਮੈਂ ਹੱਜ ਕਰਕੇ ਆਇਆ, ਹੱਜ ਤੇ ਹੁਣ ਤੱਕ।
ਜੇ ਲੋਕ ਦੇਖ ਰਹੇ ਨੇ, ਮੈਂ ਫੇਰ ਕਹਿ ਰਿਹਾ, ਲੋਕਾਂ ਨੂੰ ਦੰਦੀਆਂ ਵੱਢ ਕੇ, ਖਾਸ ਕਰਕੇ ਗੋਡਿਆਂ ਤੇ ਦੰਦੀਆਂ ਵੱਢ ਕੇ ਜਿਹੜਾ ਉਸ ਦਾ ਦਰਦ ਮਿੰਟਾਂ ਦੇ ਵਿੱਚ ਦੀ ਉਡਾ ਦਿੰਦਾ ਸੀ। जब तुम आए थे तो काफी दर्द हो रहा था?
हाँ, काफ़ी दर्द हो रहा है, अभी कम हो गया।
नहीं, कैमरे के आगे बोल रहे हो, सच है?
सच है।
ਦੰਦੀਆਂ ਵੱਢ ਕੇ ਕਿਹੜਾ ਇਲਾਜ ਹੁੰਦਾ? ਇਹ ਤਾਂ ਡਰਾਮੇਬਾਜ਼ੀ ਆ। ਡਰਾਮੇਬਾਜ਼ੀ ਲੱਗੀ ਆ, ਬਾਕੀ ਦਰਦ ਠੀਕ ਹੋ ਗਿਆ?
ਮੇਰਾ ਬਾਕੀ ਬਿਲਕੁਲ ਠੀਕ ਹੈ ਜੀ, ਆਪਾਂ ਨੂੰ ਹੁਣ ਕੋਈ ਦਿੱਕਤ ਨਹੀਂ ਹੈਗੀ ਜੀ।
ਡਰ ਤਾਂ ਨਹੀਂ ਲੱਗਿਆ ਤੀ ਜਾਂ ਦੰਦੀਆਂ ਮੈਂ ਕਿਹਾ ਡਾਕਟਰ ਨੇ ਵੀ ਦੰਦੀ ਵੱਢਣੀ ਪਊ?
ਨਹੀਂ ਨਹੀਂ ਜੀ, ਬਿਲਕੁਲ ਨਹੀਂ ਯਾਰ, ਆਪਦੇ ਦੁੱਖ ਨੂੰ ਕੌਣ ਉਹ ਕਰਦਾ ਜੀ। ਨਹੀਂ, ਕੁਛ ਨਹੀਂ ਹੋਇਆ।
ਹੁਣ ਚੰਗੇ ਭਲੇ ਹੋ
ਹਾਂਜੀ ਹਾਂਜੀ, ਬਿਲਕੁਲ।
ਜਾਂ ਫਿਰ ਗੱਲਾਂ ਹੀ ਨੇ?
ਨਹੀਂ ਨਹੀਂ ਜੀ, ਬਿਲਕੁਲ ਠੀਕ ਹੈ।
ਲੋਕ ਕਹਿ ਰਹੇ ਨੇ ਵੀ ਦੰਦੀਆਂ ਵੱਢ ਕੇ ਕਿਹੜਾ ਇਲਾਜ ਹੁੰਦਾ, ਦੰਦੀਆਂ ਵੱਢ ਕੇ ਤਾਂ ਦਰਦ ਹੁੰਦਾ, ਦਰਦ ਠੀਕ ਨਹੀਂ ਹੁੰਦਾ।
ਜਿਹੜਾ ਦੰਦੀ ਵੱਢਦੇ ਆ, ਯਾਨੀ ਕਿ ਹੁਣ ਜਦੋਂ ਚਲੋ ਅੱਲਾ ਦਾ ਬੜਾ ਫਜ਼ਲ ਆ ਵੀ ਉਹ ਕਲੰਪ ਕਰਦੇ ਆ, ਕਲੰਪ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਦੋਂ ਹੱਡੀ ਲੈ ਕੇ ਜਾਣੀ ਪੈਂਦਾ ਤਾਂ ਕਲੰਪ ਕਰਕੇ ਸੈਟਿੰਗ ਕਰਨੀ ਪੈਂਦੀ ਹੈ, ਜਿਵੇਂ ਕਿ ਗੈਪ ਪੈ ਜਾਂਦਾ, ਠੀਕ ਹੈ, ਕਿਸੇ ਹੱਡੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈਣ ਵਾਸਤੇ ਉਹਦਾ ਕਲੰਪ ਕਰਕੇ ਹੱਡੀ ਸੈਟਿੰਗ ਕਰਦੇ ਆ। ਇੱਦਾਂ ਨਹੀਂ ਅੰਗ ਪੈਰ ਹੋ ਜਾਂਦੇ, ਉਹਨਾਂ ਦੀ ਮਾਲਸਾਂ ਕਰਕੇ ਸੈੱਟ ਕਰਕੇ ਉਹਨਾਂ ਦਾ ਇਲਾਜ ਕਰਦੇ ਆ।
ਜਿਹੜੇ ਮਤਲਬ ਮਾਸਪੇਸ਼ੀਆਂ ਕਸੀਆਂ।
ਸੁੱਖਾ ਜੀ, ਬੜੇ ਲੋਕੀ ਆਉਂਦੇ ਨੇ, ਬੜਾ ਦਰਦ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਬਾਕੀ ਕਿਸੇ ਦਾ ਗੋਡੇ ਮੋਢੇ ਗਿੱਟੇ, ਕਿਸੇ ਦੀਆਂ ਡਿਸਕਾਂ ਹਿੱਲ ਜਾਂਦੀਆਂ ਨੇ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਜਦੋਂ ਕਿਸੇ ਦਾ ਅੰਗ ਹਿੱਲਿਆ ਹੁੰਦਾ, ਦਰਦ ਹੁੰਦਾ, ਤਾਂ ਉਹਨੂੰ ਪਤਾ ਹੁੰਦਾ ਵੀ ਕਿੱਦਾਂ ਦੀ ਫੀਲ ਹੁੰਦਾ। ਤੇ ਅੱਲਾਹ ਪਾਕ ਨੇ ਮਖਲੂਕ ਸਾਜੀ ਆ, ਹਰ ਇੱਕ ਵਾਸਤੇ ਦੁਆ ਕਰਕੇ ਆਇਆ ਵੀ ਅੱਲਾਹ ਪਾਕ ਤੰਦਰੁਸਤੀ ਸਭ ਨੂੰ ਦੇਈਂ। ਰੋ ਰੋ ਕੇ ਦੁਆਵਾਂ ਕਰੀਆਂ ਨੇ ਸੁੱਖਾ ਜੀ, ਜੇ ਤੁਸੀਂ ਸੱਚ ਮੰਨੋ। ਬਸ ਮੈਂ ਤਾਂ ਇੱਦਾਂ ਹੀ ਕਹਿਣਾ ਭਾਜੀ ਵੀ ਇਲਾਜ ਚੱਲ ਰਿਹਾ, ਠੀਕ ਹੈ, ਵੀ ਲੋਕਾਂ ਦੀਆਂ ਅਫਵਾਹਾਂ ਦੇ ਵਿੱਚ ਨਾ ਆਓ ਵੀ ਲੋਕ ਵੀ ਡਾਕਟਰ ਸਾਹਿਬ ਨੂੰ ਪੁਲਿਸ ਲੈ ਗਈ, ਡਾਕਟਰ ਸਾਹਿਬ ਨੂੰ ਵੀ ਡਾਕਟਰ ਸਾਹਿਬ ਬਾਹਰ ਚਲੇ ਗਏ, ਡਾਕਟਰ ਸਾਹਿਬ ਦਾ ਕੰਮ ਬੰਦ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਦੀਆਂ ਇਹ ਬਾਕੀ।
ਹੱਜ ਕਰਨ ਗਏ ਸੀ?
ਮੈਂ ਹੱਜ ਕਰਕੇ ਆਇਆ, ਹੱਜ ਤੇ ਹੁਣ ਤੱਕ।
ਜੇ ਲੋਕ ਦੇਖ ਰਹੇ ਨੇ, ਮੈਂ ਫੇਰ ਕਹਿ ਰਿਹਾ ਕਿ ਲੋਕ ਇਹ ਕਹਿੰਦੇ ਨੇ ਕਿ ਡਰਾਮੇਬਾਜ਼ੀ ਜਾਂ ਕੋਈ ਟ੍ਰਿਕ ਜਾਂ ਕੋਈ ਦੰਦੀ ਵੱਢਣਾ ਕੋਈ ਡਰਾਮਾ ਤਾਂ ਨਹੀਂ ਹੈਗਾ?
ਨਹੀਂ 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 ਨਹੀਂ, ਜ਼ਬਰਦਸਤੀ ਨਹੀਂ ਹੈਗੀ ਵੀ ਆਪਾਂ ਹਰੇਕ ਦੇ ਦੰਦੀ ਵੱਢਦੇ ਹਾਂ ਭਾਜੀ।
ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਬਿਮਾਰੀ ਜਾਂ ਫਿਰ ਦੁੱਖ ਤਕਲੀਫ ਜਿਸ ਵਿਅਕਤੀ ਨੂੰ ਕਹਿੰਦੇ ਹੁੰਦੀ ਹੈ, ਉਸ ਨੂੰ ਹੀ ਪਤਾ। ਪਰ ਜੇਕਰ ਸਰੀਰ ਦਾ ਕੋਈ ਅੰਗ ਪੈਰ ਦੁਖਦਾ ਹੋਵੇ, ਦਰਦ ਕਰਦਾ ਹੋਵੇ ਤੇ ਬੰਦਾ ਜਾਂ ਵਿਅਕਤੀ ਜਾਂ ਕੋਈ ਵੀ ਥਾਂ ਥਾਂ ਦਵਾਈਆਂ ਲੈ ਕੇ, ਅੰਗਰੇਜ਼ੀ ਜਾਂ ਫਿਰ ਹੋਰ ਵੱਖੋ ਵੱਖ ਲੈ ਕੇ ਥੱਕ ਚੁੱਕਿਆ, ਅੱਕ ਚੁੱਕਿਆ ਆ, ਤਾਂ ਇੱਕ ਵਾਰ ਫਿਰ ਅੱਜ ਪਹੁੰਚੇ ਹਾਂ ਅਸੀਂ ਸਾਬੂ ਡਾਕਟਰ, ਜੀ ਹਾਂ, ਸਰਵਰ ਖਾਨ ਸਾਬੂ ਡਾਕਟਰ ਉਰਫ ਡਾਕਟਰ ਦੰਦੀਆਂ ਵਾਲਾ। ਦੰਦੀਆਂ ਵਾਲਾ ਉਹ ਡਾਕਟਰ ਆ ਜਿਹੜਾ ਇੱਕ ਸਮੇਂ ਦੇ ਵਿੱਚ ਐਸੇ ਮੁਕਾਮ ਤੇ ਚਲਾ ਗਿਆ ਸੀ ਜਿੱਥੇ ਕਿ ਬਹੁਤ ਦੂਰੋਂ ਦੂਰੋਂ ਵੱਡੇ ਵੱਡੇ ਨਾਮਵਰ ਸੈਲੀਬ੍ਰਿਟੀ ਤੋਂ ਲੈ ਕੇ ਵੱਡੀ ਵੱਡੀਆਂ ਸ਼ਖਸੀਅਤਾਂ ਉਹਨਾਂ ਕੋਲੋਂ ਆਪਣੇ ਦੇਸੀ ਤਰੀਕੇ ਦੇ ਨਾਲ ਜੋ ਉਸ ਨੂੰ ਬਖਸ਼ਿਸ਼ ਕਹਿੰਦਾ, ਉਹਦਾ ਕਹਿਣ ਦਾ ਜੋ ਉਸਨੇ ਕਿਹਾ ਆ, ਉਸਦੇ ਕਹਿਣ ਮੁਤਾਬਕ ਕਿ ਉਸ ਨੂੰ ਬਖਸ਼ਿਸ਼ ਜੋ ਹੋਈ ਹੋਈ ਹੈ, ਉਹ ਲੋਕਾਂ ਨੂੰ ਦੰਦੀਆਂ ਵੱਢ ਕੇ, ਖਾਸ ਕਰਕੇ ਗੋਡਿਆਂ ਤੇ ਦੰਦੀਆਂ ਵੱਢ ਕੇ ਜਿਹੜਾ ਉਸ ਦਾ ਦਰਦ ਮਿੰਟਾਂ ਦੇ ਵਿੱਚ ਦੀ ਉਡਾ ਦਿੰਦਾ ਹੈ। ਸਾਡੇ ਨਾਲ ਮਜ਼ਦੂਰ ਲੈਵਲ ਦੇ ਇੱਥੇ ਬੰਦੇ ਨੇ ਜੀ। क्या नाम है आपका?
कमाल नाम है, कमाल।
कमाल।
हाँ, पूर्णिया जिला का है।
जब तुम आए थे तो काफी दर्द हो रहा था?
हाँ, काफ़ी दर्द हो रहा है, अभी कम हो गया है।
नहीं, कैमरे के आगे बोल रहे हो, सच है?
सच है, नहीं सच है, दर्द कम हो गया अभी।
हो गया है?
हाँ, कम कम कम
कितना मिनट लगाया?
हो गया 2 मिनट, 4-5 मिनट।
5 मिनट में?
हाँ।
पैसा लिया या फ्री किया है?
फ्री किया है।
तुम भूल गए?
नहीं।
पैसे लिया है?
पैसा नहीं लिया है।
थोड़ा?
थोड़ा लिया, थोड़ा लिया है।
ज्यादा? थोड़ा लिया है।
थोड़ा लिया है।
फ्री या पैसा लिया है?
थोड़ा पैसा लिया है तो।
मतलब फ्री जैसे हो गया? ये कहने था चाहते थे?
हाँ, फ्री का हाँ, ये करना चाहते थे।
भी फ्री जैसे हो गया।
फिर जैसा हो गया।
अब ठीक है?
अब ठीक है।
कोई दर्द नहीं?
नहीं, नहीं।
क्या काम करते थे?
झिरी लगा रहे हैं।
झोना लगा रहे हैं?
हाँ, चूना लगा रहे हैं।
हाँ, तो उसकी वजह से कमर दुख रही थी?
कमर दुख रहे है।
तो कितने दिन हो गए?
हो गया 25 रोज।
25 दिन?
25 दिन हो गया।
तो डॉक्टर से दवाई नहीं ली कहीं और से?
नहीं, दवा लिया हल्का फुल्का, वह कम नहीं हुआ। फिर नहीं।
फर्क नहीं हो रहा। अभी?
अभी कम हो गया है।
सच बोल रहे हैं?
हाँ, सच बोल रहे हैं।
चलो, अच्छा है। तो अब देखा है, उठ बैठ सकते हो?
हाँ, पहले ऐसा नहीं था।
पहले ऐसा था? ऐसा नहीं था?
नहीं था।
ਬਿਲਕੁਲ ਜੀ, ਇਸ ਤਰ੍ਹਾਂ ਦਾ ਨਹੀਂ ਸੀ। ਇੱਕ ਹੋਰ ਵਿਅਕਤੀ ਆ, ਭਾਵੇਂ ਕਿ ਚਿਹਰਾ ਜਿਹੜਾ ਹੈਗਾ ਇਹ ਬੰਦਾ ਕਹਿੰਦਾ ਨਹੀਂ ਦਿਖਾਣਾ, ਪਰ ਫਿਰ ਵੀ। ਹਾਂਜੀ, ਕੀ ਨਾਂ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਤੇ ਕੀ ਕਹੋਗੇ, ਕੀ ਦਰਦ ਕਰਦੇ ਤੁਹਾਡਾ?
ਮੇਰੇ ਗੋਡੇ ਦੁਖਦੇ ਸੀਗੇ ਜੀ ਤੇ ਮੈਂ ਜ਼ੋਰ ਦਾ ਕੰਮ ਕਰਦਾ ਸੀਗਾ, ਇਸ ਕਰਕੇ ਮੈਂ ਡਾਕਟਰ ਸਾਹਿਬ ਨੂੰ ਦਿਖਾਇਆ ਤੇ अभी मैं दवाई लेने आया था।
ਹੂੰ ਹੂੰ ਪੰਜਾਬੀ, ਹਾਂ।
ਹਾਂਜੀ, ਤੇ ਇਸ ਕਰਕੇ ਅਭੀ ਮੈਂ ਠੀਕ ਹੂੰ ਜੀ।
ਮਤਲਬ ਠੀਕ ਆ।
ਹਾਂਜੀ।
ਤੇ ਯਾਰ, ਲੋਕ ਕਹਿੰਦੇ ਨੇ ਵੀ ਦੰਦੀਆਂ ਵੱਢ ਕੇ ਕਿਹੜਾ ਇਲਾਜ ਹੁੰਦਾ, ਇਹ ਤਾਂ ਡਰਾਮੇਬਾਜ਼ੀ ਆ। ਇਹ ਡਰਾਮੇਬਾਜ਼ੀ ਲੱਗੀ ਆ, ਬਾਕੀ ਦਰਦ ਠੀਕ ਹੋ ਗਿਆ?
ਮੇਰਾ ਬਾਕੀ ਬਿਲਕੁਲ ਠੀਕ ਹੈ ਜੀ, ਆਪਾਂ ਨੂੰ ਹੁਣ ਕੋਈ ਦਿੱਕਤ ਨਹੀਂ ਹੈਗੀ ਜੀ।
ਡਰ ਤਾਂ ਨਹੀਂ ਲੱਗਿਆ ਤੀ ਜਦ ਦੰਦੀਆਂ ਕਿਹਾ ਡਾਕਟਰ ਨੇ ਵੀ ਦੰਦੀ ਵੱਢਣੀ ਪਊ?
ਨਹੀਂ ਨਹੀਂ ਜੀ। ਨਹੀਂ ਨਹੀਂ ਜੀ, ਬਿਲਕੁਲ ਨਹੀਂ ਯਾਰ, ਆਪਦੇ ਦੁੱਖ ਨੂੰ ਕੌਣ ਉਹ ਕਰਦਾ ਜੀ। ਨਹੀਂ, ਕੁਛ ਨਹੀਂ ਹੋਇਆ ਜੀ।
ਹੁਣ ਚੰਗੇ ਭਲੇ ਹੋ?
ਹਾਂਜੀ ਹਾਂਜੀ, ਬਿਲਕੁਲ ਓਕੇ।
ਜਾਂ ਫਿਰ ਗੱਲਾਂ ਹੀ ਨੇ?
ਨਹੀਂ ਨਹੀਂ ਜੀ, ਬਿਲਕੁਲ ਠੀਕ ਹੋ ਜੀ।
ਦੰਦੀ ਵੱਢੀ, ਕਿੱਥੋਂ ਸੁਣਿਆ ਸੀ ਤੁਸੀਂ ਡਾਕਟਰ ਦਾ ਨਾਮ?
ਇਹ ਬਸ ਆਪਾਂ ਜਦੋਂ ਹੁਣ ਕਈ ਵਾਰ ਮੰਮਾ ਹੋਰੇ ਜਾਂਦੇ ਰਹਿੰਦੇ ਸੀਗੇ ਜੀ ਕਿਤੇ, ਕਈ ਵਾਰ ਕਿਤੇ ਵਗ ਜਾਂਦੇ ਸੀਗੇ। ਮੇਰੇ ਦਰਦ, ਮੈਂ ਜ਼ੋਰ ਦਾ ਕੰਮ ਕਰਦਾ ਸੀਗਾ, ਇਸ ਕਰਕੇ ਤੇ ਮੈਂ ਜਾਣਕਾਰੀ ਲੈ ਕੇ ਮੈਂ ਪਹੁੰਚ ਹੀ ਗਿਆ ਸੀਗਾ ਜਿੱਥੇ ਪਹੁੰਚਣਾ ਸਹੀ। ਮੈਂ ਫਿਲਹਾਲ ਅਭੀ ਹੁਣ ਕਹਿ ਰਿਹਾ ਹੂੰ ਵੀ ਮੈਂ ਹੁਣ ਸਹੀ ਜਗ੍ਹਾ ਤੇ ਪਹੁੰਚਿਆ ਜੀ, ਵੀ ਮੈਂ ਇਸ ਕਰਕੇ ਬਿਲਕੁਲ ਠੀਕ ਹੈ।
Punjabi. ਨਹੀਂ, ਆ ਜਿਹੜੇ ਲੋਕ comment ਕਰਨਗੇ ਜਾਂ ਗੱਲਾਂ ਕਰਨਗੇ ਵੀ ਦੰਦੀ ਵੱਢ ਕੇ ਕਿਹੜੀ ਇਹ ਵਿਧੀ ਆ, ਕਿਹੜਾ ਕੀ ਆ, ਇਹਨੂੰ ਲੈ ਕੇ ਕੀ ਕਹੋਗੇ? ਠੀਕ ਆ?
ਲੋਕਾਂ ਦੇ ਅੱਗੇ ਲੋਕ ਤਾਂ ਕਹੀ ਜਾਣਗੇ ਜੀ, ਜਦੋਂ ਬਿਲਕੁਲ ਜਦੋਂ ਠੀਕ ਹੋ ਜਾਂਦਾ ਬੰਦਾ, ਉਹ ਫਿਰ ਉਹਨੂੰ ਮਹਿਸੂਸ ਹੋ ਜਾਂਦਾ ਵੀ ਹਾਂ ਬਿਲਕੁਲ ਠੀਕ ਆ। ਹੁਣ ਲੋਕ ਤਾਂ ਜੋ ਕੁਛ ਮਰਜ਼ੀ ਕਹਿਣ, ਮੈਨੂੰ ਤਾਂ ਬਿਲਕੁਲ ਸਹੀ ਲੱਗਿਆ ਜੀ।
ਠੀਕ ਲੱਗਿਆ?
ਹਾਂਜੀ, ਓਕੇ।
ਪੈਸੇ ਕਿੰਨੇ ਕੁ?
ਪੈਸੇ ਠੀਕ ਠਾਕ ਜੀ ਪੈਸੇ।
ਜਾਇਜ਼ ਲਏ ਨੇ ਕਿ ਵੱਧ?
ਹਾਂਜੀ, ਬਿਲਕੁਲ ਜਾਇਜ਼। ਨਹੀਂ, ਜਾਇਜ਼ ਜਾਇਜ਼ ਪੈਸੇ ਜੀ।
ਖੁਸ਼ ਹੋ ਹੁਣ?
ਹਾਂਜੀ, ਬਿਲਕੁਲ ਜੀ।
ਹੁਣ ਉੱਠ ਬੈਠ ਸਕਦੇ ਹੋ?
ਹਾਂ ਹਾਂ, ਬਿਲਕੁਲ ਜੀ।
ਇਹ ਤਾਂ ਨਹੀਂ ਵੀ ਕੈਮਰੇ ਅੱਗੇ ਕਿਤੇ ਕਿ ਝੂਠ ਨਾ ਬੋਲਦੇ ਹੋ?
ਨਹੀਂ ਨਹੀਂ ਜੀ, ਇੱਦਾਂ ਕੋਈ ਗੱਲ ਨਹੀਂ ਹੈਗੀ।
ਬਿਲਕੁਲ ਜੀ, ਤੇ ਡਾਕਟਰ ਨਾਲ ਵੀ ਤੁਹਾਨੂੰ ਗੱਲਬਾਤ ਜ਼ਰੂਰ ਕਰਵਾਉਂਦੇ ਹਾਂ ਕਿ ਆਖਿਰਕਾਰ ਸਾਬੂ ਡਾਕਟਰ ਦੰਦੀਆਂ ਵਾਲਾ ਕੀ ਕਹਿ ਰਿਹਾ ਇਸ ਚੀਜ਼ ਨੂੰ ਲੈ ਕੇ। ਦੁਬਾਰਾ ਤੋਂ ਫਿਰ ਜੋ ਸੁਰਖੀਆਂ ਦੇ ਵਿੱਚ ਆਇਆ, ਆਓ ਗੱਲਬਾਤ ਕਰਾਉਣਾ ਤੁਹਾਡੀ ਡਾਕਟਰ ਸਾਬੂ ਨਾਲ, ਦੰਦੀਆਂ ਵਾਲੇ ਨਾਲ। ਲਓ ਜੀ, ਸਵਾਗਤ ਹੈ ਤੁਹਾਡਾ। ਤੇ ਪਹਿਲਾਂ ਤੁਹਾਨੂੰ ਮਰੀਜ਼ਾਂ ਦੇ ਨਾਲ ਗੱਲਬਾਤ ਕਰਵਾਈ ਕਿ ਕਿਸ ਤਰ੍ਹਾਂ ਸਾਬੂ ਜਿਹੜਾ ਦੇਸੀ ਇਲਾਜ ਦੇ ਨਾਲ ਲੋਕਾਂ ਦੇ ਦੁੱਖ ਦਰਦ ਤਕਲੀਫਾਂ ਦੂਰ ਕਰਦਾ ਆ, ਖਾਸ ਕਰਕੇ ਦੰਦੀਆਂ ਵਾਲਾ ਡਾਕਟਰ ਕਹਿ ਲਈਏ ਜਾਂ ਫਿਰ ਕਹਿ ਲਈਏ ਕਿ ਖਾਨਦਾਨੀ ਦੇਸੀ ਨੁਸਖਾ ਵਰਤ ਕੇ ਇਹ ਸਭ ਕੁਝ ਕਰ ਰਿਹਾ, ਦੰਦੀਆਂ ਵੱਢ ਕੇ ਲੋਕਾਂ ਦਾ ਦੁੱਖ ਦਰਦ ਦੂਰ ਕਰਦਾ ਆ ਸਰਵਰ ਖਾਨ ਉਰਫ ਸਾਬੂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਆ। ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਸੁੱਖਾ ਜੀ, ਤੁਸੀਂ ਮੇਰੇ ਘਰੇ ਤਸ਼ਰੀਫ ਲੈ ਕੇ ਆਏ।
ਇਹ ਪਹਿਰਾਵਾ ਕੀ ਪਹਿਰਾਵਾ ਜੀ? ਇਹ ਮੁਸਲਿਮ ਧਰਮ ਦੇ ਵਿੱਚ ਕੀ ਕਿਹਾ ਜਾਂਦਾ ਇਹਨੂੰ?
ਹਾਂਜੀ, ਇਹਨੂੰ ਜੂਬਾ ਕਿਹਾ ਜਾਂਦਾ ਜੀ।
ਹੂੰ
ਅਤੇ ਮੈਂ ਮੱਕੇ ਮਦੀਨੇ ਅਸੀਂ ਹੱਜ ਕਰਕੇ ਆਇਆ ਜੀ ਮੈਂ, ਅਤੇ ਉੱਥੇ ਇਹ ਤਕਰੀਬਨ ਸਾਰੇ ਆਪਣੇ ਜਿੰਨੇ ਵੀ ਮੁਸਲਿਮ ਨੇ ਸਾਰੇ ਇਹ ਹੀ ਪਾਉਂਦੇ ਆ।
ਹੂੰ ਹੂੰ ਹੂੰ
ਅਤੇ ਉੱਥੋਂ ਫਿਰ ਮੈਂ ਇਹ ਲੈ ਕੇ ਆਇਆ ਅਤੇ ਅੱਲਾ ਦਾ ਬੜਾ ਅਹਿਸਾਨ ਆ ਮੇਰੇ 'ਤੇ, ਅੱਲਾ ਦਾ ਬੜਾ ਬਹੁਤ ਜ਼ਿਆਦਾ ਅੱਲਾ ਦਾ ਮੈਂ ਸ਼ੁਕਰ ਅਦਾ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਆਪਣੀ ਧਰਤੀ 'ਤੇ ਜਾਣ ਦਾ ਮੌਕਾ ਦਿੱਤਾ।
ਹੂੰ
ਬਾਕੀ ਅੱਲਾ ਦੇ ਗੁਨਾਹ ਬਹੁਤ ਪੈਸੇ ਵਾਲੇ ਬੈਠੇ ਨੇ ਸੁੱਖਾ ਜੀ, ਬੜੇ ਅਮੀਰ ਤੋਂ ਅਮੀਰ ਬੈਠੇ ਨੇ, ਜਿੱਥੇ ਅੱਲਾ ਪਾਕ ਜਿਹਨੂੰ ਆਪਣੇ ਹੱਜ 'ਤੇ ਬੁਲਾਉਂਦਾ ਉਹਨਾਂ ਨੂੰ ਹੀ ਜਾਣਾ ਪੈਂਦਾ, ਅੱਲਾ ਜਿਨ੍ਹਾਂ 'ਤੇ ਮੋਹਰ ਲਾਉਂਦਾ।
ਹੂੰ
ਬਾਕੀ ਅੱਲਾ ਦੇ ਗੁਨਾਹ ਬੜੇ ਪੈਸੇ ਵਾਲੇ ਬੈਠੇ ਨੇ। ਬਾਕੀ ਮੈਂ ਤਾਂ ਅੱਲਾ ਦਾ ਇਹ ਆਪਣੇ ਮੁਸਲਿਮ ਕਾਸਟ ਦੇ ਲੋਕਾਂ ਨੂੰ ਤਕਰੀਬਨ ਤਕਰੀਬਨ ਅੱਲਾ ਤੰਦਰੁਸਤੀ ਦੇਵੇ ਸਭ ਨੂੰ, ਵੀ ਹੱਜ ਕਰਨ ਦੀ ਹਰੇਕ ਨੂੰ ਤੌਫੀਕ ਅਤਾ ਫਰਮਾਵੇ ਅੱਲਾ ਪਾਕ।
ਹੂੰ ਹੂੰ
ਕਿਉਂਕਿ ਭਾਜੀ ਜੀ ਅੱਲਾ ਪਾਕ ਪਤਾ ਨਹੀਂ ਕਿੰਨਾ ਕੁ ਮੇਰੇ 'ਤੇ ਅੱਲਾ ਦਾ ਬਹੁਤ ਵੱਡਾ ਅਹਿਸਾਨ ਆ ਵੀ ਜਿਨ੍ਹਾਂ ਨੇ ਆਪਣੀ ਬਹੁਤ ਜ਼ਿਆਦਾ ਮੇਰੇ 'ਤੇ ਅੱਲਾ ਨੇ ਬਹੁਤ ਜ਼ਿਆਦਾ ਬਖਸ਼ ਕੀਤੀ ਹੈ, ਜਿਹਨੂੰ ਆਪਣੀ ਧਰਤੀ ਦੇ ਉੱਤੇ ਬੁਲਾ ਕੇ ਆਪਣਾ ਹੱਜ ਕਰਾਇਆ।
ਹੂੰ ਤੇ ਪੂਰਾ ਪਰਿਵਾਰ ਗਿਆ?
ਹਾਂਜੀ।
ਤੇ ਕਿਵੇਂ ਫਿਰ ਚੱਲਦਾ ਮਰੀਜ਼ਾਂ ਦਾ ਕੰਮ? ਕਿਉਂਕਿ ਬਹੁਤ ਟਾਈਮ ਬਾਅਦ ਤੁਹਾਨੂੰ ਮਿਲਿਆ, ਪਹਿਲਾਂ ਵੀ ਕਾਫੀ ਜ਼ਿਆਦਾ ਹੋਇਆ ਸੀ।
ਹਾਂਜੀ।
ਕਿਵੇਂ ਹੁਣ ਲੋਕਾਂ ਦਾ ਕਿਵੇਂ ਚੱਲ ਰਿਹਾ ਇਲਾਜ ਜਿਹੜਾ ਦੰਦੀਆਂ ਨਾਲ?
ਹਾਂਜੀ, ਚਲੋ ਇਦਾਂ ਜੀ, ਹੁਣ ਲੋਕਾਂ ਨੂੰ ਤਾਂ ਇਦਾਂ ਹੋ ਗਿਆ ਸੀ ਵੀ ਡਾਕਟਰ ਸਾਹਿਬ ਕਿਤੇ ਫੋਰਨ ਚਲੇ ਗਏ, ਡਾਕਟਰ ਸਾਹਿਬ ਕਿਤੇ ਅਮਰੀਕਾ, ਕੈਨੇਡਾ, ਇੰਗਲੈਂਡ ਚਲੇ ਗਏ। ਡਾਕਟਰ ਸਾਹਿਬ ਕਈ ਲੋਕ ਜਿਹੜੇ ਆਪਣੇ ਥੋੜ੍ਹਾ ਜਿਹਾ ਵਿਰੋਧ ਕਰਦੇ ਸੀ ਨਾ, ਤੁਹਾਨੂੰ ਪਤਾ ਅੱਜ ਕੱਲ੍ਹ ਕਿਸੇ ਦਾ ਮੂੰਹ ਨਹੀਂ ਫੜੀਦਾ। ਕੋਈ ਕਹਿੰਦਾ ਡਾਕਟਰ ਨੂੰ ਪੁਲਿਸ ਲੈ ਗਈ, ਕੋਈ ਡਾਕਟਰ ਨੂੰ ਚੱਕ ਕੇ ਲੈ ਗਏ, ਡਾਕਟਰ ਨਾਲ ਐਂ ਹੋ ਗਿਆ, ਡਾਕਟਰ ਦਾ ਕੰਮ ਬੰਦ ਹੋ ਗਿਆ, ਡਾਕਟਰ ਨਾਲ ਤਾਂ ਮਰੀਜ਼ ਆਉਣੋਂ ਹਟ ਗਏ। ਇੱਦਾਂ ਦੀ ਕੋਈ ਗੱਲ ਨਹੀਂ।
ਡਾਕਟਰ ਤਾਂ ਵੈਸੇ ਹੀ ਲੋਕਾਂ ਨੇ ਨਾਂ ਪਾਇਆ, ਡਾਕਟਰ ਦੀ ਕੋਈ ਪਦਵੀ ਤਾਂ ਨਹੀਂ?
ਨਹੀਂ, ਕੋਈ ਪਦਵੀ ਨਹੀਂ ਡਾਕਟਰ ਦੀ, ਬਸ ਇੱਕ ਪਿਆਰ ਨਾਲ ਜਿਵੇਂ ਲੋਕ ਡਾਕਟਰ ਸਾਬੂ ਕਹਿੰਦੇ ਨੇ ਨਾ, ਕੋਈ ਵੈਦ ਸਾਹਿਬ ਕਹਿੰਦਾ, ਕੋਈ ਆਪਦਾ ਪਿਆਰਾ ਕਹਿੰਦਾ, ਇਦਾਂ ਅਗਲਾ ਹਰੇਕ।
ਕਿਉਂਕਿ ਪੜ੍ਹੇ ਲਿਖੇ ਜਿਹੜੇ ਐਡੀਆਂ ਐਡੀਆਂ ਡਿਗਰੀਆਂ ਚੱਕੀ ਫਿਰਦੇ ਨੇ ਡਾਕਟਰ, ਉਹ ਵੀ ਹੈਰਾਨ ਸੀ, ਕਹਿੰਦੇ ਵੀ ਯਾਰ ਅਸੀਂ ਐਡੀਆਂ ਵੱਡੀਆਂ ਡਿਗਰੀਆਂ, ਐਡੇ ਐਡੇ ਪੈਸੇ ਲਾ ਕੇ ਪੜ੍ਹ ਕੇ ਵੱਡੇ ਵੱਡੇ ਹਸਪੀਟਲ ਖੋਲ੍ਹੇ ਆ, ਤੇ ਇੱਕ ਸਾਬੂ ਨਾਮਕ ਇੱਕ ਵਿਅਕਤੀ ਜਿਹਨੂੰ ਲੋਕ ਪਿਆਰ ਨਾਲ ਡਾਕਟਰ ਕਹਿੰਦੇ ਆ, ਵੀ ਇਹ ਦੰਦੀਆਂ ਵੱਢ ਕੇ ਹੀ ਜਿਹੜਾ ਲੋਕਾਂ ਦਾ ਦੁੱਖ ਦਰਦ ਠੀਕ ਕਰੀ ਜਾਂਦਾ।
ਹਾਂਜੀ।
ਹੋਇਆ ਇਦਾਂ ਨਾ?
ਹਾਂਜੀ, ਵੀ ਹਕੀਮ ਸਾਹਿਬ, ਵੈਦ ਸਾਹਿਬ ਲਾ ਲਓ ਵੀ ਇਦਾਂ ਇਲਾਜ ਕਰਦੇ ਨੇ, ਵੀ ਦੇਸੀ ਤਰੀਕੇ ਨਾਲ ਇਲਾਜ ਕਰਦੇ ਨੇ, ਵੀ ਪਤਾ ਨਹੀਂ ਕਿੱਦਾਂ ਦੀ ਗੱਲਬਾਤ ਆ, ਵੀ ਪਤਾ ਨਹੀਂ ਫਰਕ ਪਾਉਂਦਾ।
ਦੱਸੋ, ਜਿਹੜੇ ਲੋਕ ਕਹਿ ਰਹੇ ਨੇ ਵੀ ਦੰਦੀਆਂ ਵੱਢ ਕੇ ਕਿਹੜਾ ਇਲਾਜ ਹੁੰਦਾ, ਦੰਦੀਆਂ ਵੱਢ ਕੇ ਤਾਂ ਦਰਦ ਹੁੰਦਾ, ਦਰਦ ਠੀਕ ਨਹੀਂ ਹੁੰਦਾ, ਕੀ ਇਹ ਕਿੱਥੋਂ ਹਾਸਲ
ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ ਜੀ, ਜਿਵੇਂ ਕਿ ਹੁਣ ਹਾਂਜੀ, ਪਹਿਲਾਂ ਵੀ ਮੈਂ ਬਾਕੀ ਵੀਡੀਓ ਦੇ ਵਿੱਚ ਵੀ ਜ਼ਿਕਰ ਕਰਕੇ ਹਟਿਆ ਕਿ ਜਿਹੜਾ ਦੰਦੀ ਵੱਢਦੇ ਆ, ਯਾਨੀ ਕਿ ਹੁਣ ਜਦੋਂ ਚਲੋ ਅੱਲਾ ਦਾ ਬੜਾ ਫਜ਼ਲ ਆ ਵੀ ਉਹ ਕਲੰਪ ਕਰਦੇ ਆ, ਕਲੰਪ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਦੋਂ ਹੱਡੀ ਲੈ ਕੇ ਜਾਣੀ ਪੈਂਦੀ ਤਾਂ ਕਲੰਪ ਕਰਕੇ ਸੈਟਿੰਗ ਕਰਨੀ ਪੈਂਦੀ ਹੈ, ਜਿਵੇਂ ਕਿ ਗੈਪ ਪੈ ਜਾਂਦਾ, ਠੀਕ ਹੈ, ਕਿਸੇ ਹੱਡੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈਣ ਵਾਸਤੇ ਉਹਦਾ ਕਲੰਪ ਕਰਕੇ ਹੱਡੀ ਸੈਟਿੰਗ ਕਰਦੇ ਆ। ਬਾਕੀ ਜਿਹੜੀ ਡਿਸਕ ਦੀ ਪ੍ਰੋਬਲਮ ਆ ਜਾਂ ਮਣਕਿਆਂ ਦੀ ਪ੍ਰੋਬਲਮ ਆ, ਉਹ ਤਾਂ ਹੱਡੀ ਦੀ ਮਾਲਸ਼ ਕਰਕੇ ਸੈੱਟ ਕਰਕੇ ਨਸਾਂ ਖਿੱਚ ਕੇ ਤੇ ਪੱਟੇ ਲਾ ਕੇ ਸੈੱਟ ਕਰਦੇ ਆ। ਬਾਕੀ ਅੱਲਾ ਦੀ ਬਹੁਤ ਵੱਡੀ ਬਖਸ਼ ਆ, ਜੇ ਤੁਹਾਨੂੰ ਮੈਂ ਪਹਿਲੀ ਇੰਟਰਵਿਊ ਦੇ ਵਿੱਚ ਵੀ ਕਿਹਾ, ਜਿਵੇਂ ਕਿ ਕਿਸੇ ਨੂੰ ਇਦਾਂ ਨਹੀਂ ਅੰਗ ਪੈਰ ਹੋ ਜਾਂਦੇ, ਉਹਨਾਂ ਦੀ ਮਾਲਸ਼ਾਂ ਕਰਕੇ ਸੈੱਟ ਕਰਕੇ ਉਹਨਾਂ ਦਾ ਇਲਾਜ ਕਰਦੇ ਆ।
ਮਾਸਪੇਸ਼ੀਆਂ ਕਸੀਆਂ ਜਾਂਦੀਆਂ।
ਹਾਂਜੀ, ਜਿਵੇਂ ਕਿ ਫਿੰਗਰ ਬਿਲਕੁਲ ਸਹੀ ਆ ਲਓ। ਹਾਂਜੀ ਹਾਂ, ਬਿਲਕੁਲ, ਜਿਨ੍ਹਾਂ ਦੇ ਡਿਸਕ ਦੀ ਪ੍ਰੋਬਲਮ ਪੈ ਕੇ ਲੱਤਾਂ ਜਾਮ ਹੋ ਜਾਂਦੀਆਂ ਨੇ, ਠੀਕ ਹੈ, ਇਹਨੂੰ ਕਿਸੇ ਨੂੰ ਅਟੈਕ ਆ ਜਾਂਦਾ, ਇੱਕ ਸਾਈਡ ਰੁਕ ਜਾਂਦੀ ਆ, ਉਹਨਾਂ ਦਾ ਆਪਾਂ ਹਾਂਜੀ, ਉਹਨਾਂ ਦਾ ਆਪਾਂ ਬਿਲਕੁਲ ਫ੍ਰੀ ਦੀ ਤਰ੍ਹਾਂ ਇਲਾਜ ਕਰਦੇ ਆ।
ਬਿਲਕੁਲ ਕਹਿੰਦੇ ਆ।
ਜਿਵੇਂ ਕਿ ਟੁੱਟੀਆਂ ਉਤਰੀਆਂ ਹੱਡੀਆਂ, ਜੋੜਾਂ ਦਾ ਦਰਦ, ਰੀੜ੍ਹ ਦੀ ਹੱਡੀ, ਡਿਸਕ ਪ੍ਰੋਬਲਮ, ਗੋਡੇ ਮੋਢੇ ਗਿੱਟੇ ਡਿਸਕ ਵਗੈਰਾ ਦਰਦ ਕਰਦੀ ਹੈ, ਉਹਦੇ ਜਿਵੇਂ ਕਿ ਜਿਸ ਹਿਸਾਬ ਨਾਲ ਪੱਟੇ ਲੱਗਦੇ ਨੇ ਉਸ ਹਿਸਾਬ ਨਾਲ ਇਲਾਜ ਕਰਦੇ ਆ। ਤੇ ਬਾਕੀ ਸਭ ਤੋਂ ਵੱਡੀ ਗੱਲ, ਮੈਂ ਹੁਣ ਮੱਕੇ ਮਦੀਨੇ ਹੱਜ ਕਰਕੇ ਆਇਆ ਜੀ। ਮੈਂ ਤੁਹਾਡੀ ਗੱਲ ਦੂਸਰੇ ਪਾਸੇ ਲੈ ਕੇ ਜਾ ਰਿਹਾ, ਕਿਉਂਕਿ ਉੱਥੋਂ ਮੈਂ ਬਸ ਅੱਲਾਹ ਪਾਕ ਦੇ ਹੁਕਮ ਨਾਲ, ਅੱਲਾਹ ਪਾਕ ਮੈਨੂੰ ਉੱਥੇ ਲਿਜਾਣ ਵਾਲਾ ਸੀ, ਉਹਨਾਂ ਦੇ ਬਦੌਲਤ ਅੱਲਾਹ ਨੇ ਮੈਨੂੰ ਆਪਣਾ ਘਰ ਦਿਖਾਇਆ। ਤੇ ਉੱਥੇ ਜਾ ਕੇ ਨਾ ਬਸ ਮੈਂ ਇੱਕੋ ਹੀ ਫਰਿਆਦ ਕਰਕੇ ਆਇਆ ਵੀ ਅੱਲਾਹ ਪਾਕ ਮੇਰੇ ਤੋਂ ਵੱਧ ਤੋਂ ਵੱਧ, ਵੱਧ ਤੋਂ ਵੱਧ ਲੋਕਾਂ ਦਾ ਭਲਾ ਕਰਾਇਓ।
ਵੀ ਅੱਲਾਹ ਪਾਕ ਮੇਰੇ ਤੋਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਲੋਕਾਂ ਦਾ ਇਲਾਜ ਕਰਵਾਇਓ ਤੇ ਭਲਾ ਕਰਵਾਇਓ। ਵੀ ਮੈਂ ਲੋਕਾਂ ਦਾ, ਮੇਰੇ ਕੋਲੇ ਸੁੱਖਾ ਜੀ ਬੜੇ ਲੋਕੀ ਆਉਂਦੇ ਨੇ, ਬੜਾ ਦਰਦ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਬਾਕੀ ਕਿਸੇ ਦਾ ਗੋਡੇ, ਮੋਢੇ, ਗਿੱਟੇ, ਕਿਸੇ ਦੀਆਂ ਡਿਸਕਾਂ ਹਿੱਲ ਜਾਂਦੀਆਂ ਨੇ, ਲੋਕੀ ਚੀਕਾਂ ਮਾਰਦੇ ਆਉਂਦੇ ਨੇ। ਜਦੋਂ ਕਿਸੇ ਦਾ ਅੰਗ ਹਿੱਲਿਆ ਹੁੰਦਾ, ਦਰਦ ਹੁੰਦਾ, ਤਾਂ ਉਹਨੂੰ ਪਤਾ ਹੁੰਦਾ ਵੀ ਕਿੱਦਾਂ ਦੀ ਫੀਲ ਹੁੰਦਾ। ਤੇ ਬੜੀਆਂ ਪ੍ਰੋਬਲਮ ਆ ਜਾਂਦੀਆਂ ਨੇ, ਕਿਸੇ ਦੇ ਡਿਸਕ ਦਰਦ ਕਰਦੇ ਆ, ਮਣਕੇ ਦਰਦ ਕਰਦੇ ਨੇ, ਕਿਸੇ ਦੀ ਲੱਤਾਂ ਦਰਦ ਕਰਦੀਆਂ ਨੇ, ਠੀਕ ਹੈ। ਜਦੋਂ ਹਿੱਲ ਜਾਂਦੀ ਹੈ ਸੈਟਿੰਗ, ਜਦੋਂ ਸੈਟਿੰਗ ਕਰਕੇ ਹੱਡੀ ਸੈੱਟ ਹੋ ਜਾਂਦੀ ਹੈ ਤਾਂ ਉਹੀ ਬੰਦਾ ਅਸੀਸਾਂ ਦੇ ਕੇ ਜਾਂਦੇ ਨੇ। ਬਾਕੀ ਅੱਲਾ ਦਾ ਬੜਾ ਅਹਿਸਾਨ।
ਮੁਸਲਿਮ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਪਵਿੱਤਰ ਹੱਜ ਯਾਤਰਾ ਦੱਸੀ ਗਈ ਆ, ਮੱਕੇ ਮਦੀਨੇ ਜਾਣਾ, ਹੱਜ ਕਰਨਾ, ਤੇ ਉੱਥੇ ਜਾ ਕੇ ਕੁਛ ਦੁਆ ਵੀ ਕੀਤੀ ਆ ਦੇਸ਼ ਦੁਨੀਆ ਲਈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਰ ਇੱਕ ਬੱਚੇ ਵਾਸਤੇ, ਹਰ ਇੱਕ ਬਜ਼ੁਰਗ ਵਾਸਤੇ, ਹਰ ਇੱਕ ਮਾਵਾਂ ਵਾਸਤੇ, ਭੈਣਾਂ ਵਾਸਤੇ, ਹਰ ਇੱਕ ਮਖਲੂਕ ਜਿੰਨੀ ਵੀ ਆਪਣੀ ਦੁਨੀਆ ਦੇ ਉੱਤੇ ਅੱਲਾਹ ਪਾਕ ਨੇ ਮਖਲੂਕ ਸਾਜੀ ਆ, ਹਰ ਇੱਕ ਵਾਸਤੇ ਦੁਆ ਕਰਕੇ ਆਇਆ ਵੀ ਅੱਲਾਹ ਪਾਕ ਤੰਦਰੁਸਤੀ ਸਭ ਨੂੰ ਦੇਈਂ। ਰੋ ਰੋ ਕੇ ਦੁਆਵਾਂ ਕਰੀਆਂ ਨੇ ਸੁੱਖਾ ਜੀ, ਜੇ ਤੁਸੀਂ ਸੱਚ ਮੰਨੋ। ਤੇ ਬਾਕੀ ਅੱਲਾਹ ਪਾਕ ਹਰ ਇੱਕ ਨੂੰ ਆਪਣੀ ਜਗ੍ਹਾ ਦਿਖਾਵੇ ਜੀ। ਮੁਸਲਿਮ ਆਪਣੇ ਹਰ ਇੱਕ ਦਾ ਮਨ ਕਰਦਾ ਹੁੰਦਾ ਵੀ ਮੈਂ ਅੱਲਾ ਦਾ ਘਰ ਦੇਖ ਕੇ ਆਵਾਂ। ਬਹੁਤ ਵੱਡਾ ਅੱਲਾ ਦਾ ਅਹਿਸਾਨ ਆ ਵੀ ਮੈਨੂੰ ਅੱਲਾ ਨੇ ਆਪਣਾ ਘਰ ਦਿਖਾਇਆ, ਵੀ ਪਤਾ ਨਹੀਂ ਅੱਲਾ ਪਾਕ ਨੂੰ ਮੇਰੀ ਕਿਹੜੀ ਅਦਾ ਪਸੰਦ ਆ ਗਈ।
ਕੋਈ ਲੱਗਦਾ ਕਿ ਹੁਣ ਜੋ ਇਲਾਜ ਕਰਨਾ ਇਸ ਹੱਥ ਦੇ ਨਾਲ ਹੋਰ ਰਹਿਮਤ ਹੋ ਗਈ ਜਾਂ ਹੋਰ ਸ਼ਿਫਾ ਹੋ ਗਈ, ਮਤਲਬ?
ਹਾਂ, ਬਸ ਅੱਲਾ ਦੇ ਹੁਕਮ ਨਾਲ ਅੱਲਾ ਪਾਕ ਮੇਰੇ ਤੋਂ ਕਿਸੇ ਦਾ ਮਾੜਾ ਨਾ ਕਰਾਵੇ।
ਇਲਾਜ?
ਮੈਂ ਤਾਂ ਇਹੀ ਤੁਹਾਡੀ ਵੀਡੀਓ ਦੇ ਵਿੱਚ ਇਹੀ ਬਾਰ-ਬਾਰ ਫਰਿਆਦ ਕਰਦਾ, ਯਾ ਅੱਲਾ ਪਾਕ ਮੇਰੇ ਤੋਂ ਕਿਸੇ ਦਾ ਮਾੜਾ ਨਾ ਕਰਾਈ, ਮੇਰੇ ਤੋਂ ਹਰ ਇੱਕ ਦਾ ਭਲਾ ਹੀ ਕਰਵਾਏ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਬਸ ਮੈਂ ਤਾਂ ਇੱਦਾਂ ਹੀ ਕਹਿਣਾ ਭਾਜੀ ਵੀ ਇਲਾਜ ਚੱਲ ਰਿਹਾ, ਠੀਕ ਹੈ, ਵੀ ਲੋਕਾਂ ਦੀਆਂ ਅਫਵਾਹਾਂ ਦੇ ਵਿੱਚ ਨਾ ਆਓ ਵੀ ਲੋਕ ਵੀ ਡਾਕਟਰ ਸਾਹਿਬ ਨੂੰ ਪੁਲਿਸ ਲੈ ਗਈ, ਡਾਕਟਰ ਸਾਹਿਬ ਨੂੰ ਵੀ ਡਾਕਟਰ ਸਾਹਿਬ ਬਾਹਰ ਚਲੇ ਗਏ, ਡਾਕਟਰ ਸਾਹਿਬ ਦਾ ਕੰਮ ਬੰਦ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਦੀਆਂ ਇਹ ਬਾਕੀ।
ਹੱਜ ਕਰਨ ਗਏ ਸੀ?
ਮੈਂ ਹੱਜ ਕਰਕੇ ਆਇਆ, ਹੱਜ ਮੈਂ ਸਾਊਦੀ ਅਰਬ ਜਾ ਕੇ ਆਇਆ, ਮੱਕੇ ਤੇ ਮਦੀਨੇ ਦੋਨਾਂ ਜਗ੍ਹਾ ਜਾ ਕੇ, ਪਰ ਪੂਰਾ ਦਾ ਪੂਰਾ ਪਰਿਵਾਰ।
ਘਰ ਨੂੰ ਤਾਲਾ ਲੱਗਿਆ ਸੀ?
ਹਾਂਜੀ, ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਮੈਂ ਹੱਜ ਕਰਕੇ ਆਇਆ। ਵੀ ਝੂਠੀਆਂ ਅਫਵਾਹਾਂ ਤੋਂ ਬਚੋ, ਇਲਾਜ ਜਾਰੀ ਹੈ। ਅੱਲਾ ਦੀ ਬੜੀ ਮਿਹਰ ਆ, ਅੱਲਾ ਦਾ ਬੜਾ ਸ਼ੁਕਰ ਆ, ਬਹੁਤ ਵੱਡਾ ਅੱਲਾ ਦਾ ਪਾਕ ਦਾ ਅਹਿਸਾਨ ਆ ਮੇਰੇ ਤੇ ਵੀ ਮੈਨੂੰ ਆਪਣੇ ਘਰ ਬੁਲਾਇਆ। ਮੈਂ ਬਹੁਤ ਜ਼ਿਆਦਾ ਉਸ ਕੁੱਲ ਦੁਨੀਆ ਵਾਸਤੇ ਦੁਆਵਾਂ ਕਰਕੇ ਆਇਆ ਵੀ ਅੱਲਾ ਪਾਕ ਮੇਰੇ ਹੱਥੋਂ ਅਨੇਕਾਂ ਲੋਕਾਂ ਦਾ ਇਲਾਜ ਹੋਵੇ।
ਜਿਹੜੇ ਲੋਕ ਦੇਖ ਰਹੇ ਨੇ, ਮੈਂ ਫੇਰ ਕਹਿ ਰਿਹਾ ਕਿ ਲੋਕ ਇਹ ਕਹਿੰਦੇ ਨੇ ਕਿ ਡਰਾਮੇਬਾਜ਼ੀ ਜਾਂ ਕੋਈ ਟ੍ਰਿਕ ਜਾਂ ਕੋਈ ਦੰਦੀ ਵੱਢਣਾ ਕੋਈ ਡਰਾਮਾ ਤਾਂ ਨਹੀਂ ਹੈਗਾ?
ਨਹੀਂ, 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 ਜ਼ਬਰਦਸਤੀ ਨਹੀਂ ਹੈਗੀ ਵੀ ਆਪਾਂ ਹਰੇਕ ਦੇ ਦੰਦੀ ਵੱਢਦੇ ਹਾਂ ਭਾਜੀ। ਜੇ ਕਿਸੇ ਦਾ ਗੋਡਾ ਹਿੱਲਿਆ ਤਾਂ ਉਹਦੇ ਤਾਂ ਕਲੰਪ ਕਰਦੇ ਹਾਂ, ਨਹੀਂ ਤਾਂ ਮਾਲਸ਼ ਕਰਕੇ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਡਿਸਕ ਦਾ ਤੁਹਾਨੂੰ ਪਤਾ, ਨਸਾਂ ਖਿੱਚ ਕੇ ਡਿਸਕ ਦੇ ਮਣਕਿਆਂ ਦਾ ਇਲਾਜ।
ਦੰਦੀ ਨਹੀਂ ਹੁੰਦੀ, ਉਹ ਇੱਕ ਟ੍ਰਿਕ ਆ।
ਉਹ ਤਾਂ ਉਹ ਕਲੰਪ ਆ ਜੀ, ਉਹ ਜਿਵੇਂ ਆਪਾਂ 12 ਲਾ ਕੇ ਆਪਾਂ ਹੱਡੀ ਸੈੱਟ ਕਰਦੇ ਹਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਉਹ ਦੰਦੀ ਦਾ ਤਾਂ ਇੱਕ ਨਾਮ ਦਿੱਤਾ ਗਿਆ ਵੀ ਦੰਦੀ, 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 ਦੰਦੀ। ਹਾਂਜੀ, ਹਾਂਜੀ ਸਰ।
ਮਤਲਬ ਸੈੱਟ ਕਰ ਦਿੰਦੇ ਉਹਦੇ ਨਾਲ?
ਉਹਨਾਂ ਨਾਲ ਤਾਂ ਸੈਟਿੰਗ ਹੁੰਦੀ ਹੈ ਜੀ।
ਬਲਕਿ ਜੇ ਤੁਹਾਨੂੰ ਵੀ ਲੱਗਦਾ ਕਿ ਤੁਸੀਂ ਥਾਂ ਥਾਂ ਤੇ ਜਾ ਕੇ ਕਾਫੀ ਦਵਾਈਆਂ ਲੈ ਲਈਆਂ, ਕਿਉਂਕਿ ਜਿਹੜਾ ਸਾਬੂ ਆ, ਇਹ ਦਵਾਈਆਂ ਨਹੀਂ ਦਿੰਦਾ, ਇਹ ਹੱਥ ਦੀ ਕਰਾਮਾਤ ਹੈ। ਹੱਥ ਦੇ ਨਾਲ ਮਸਾਜ ਕਹਿ ਲਓ, ਮਾਲਿਸ਼ ਕਹਿ ਲਓ, ਜਾਂ ਫਿਰ ਮੂੰਹ ਦੇ ਨਾਲ ਜੋ ਕਹਿ ਰਹੇ ਨੇ ਇਹਨਾਂ ਦਾ ਆਪਦਾ ਕੋਈ ਤਜਰਬਾ ਉਸ ਦੇ ਨਾਲ ਕਹਿ ਲਓ, ਪੱਟੇ ਲਾ ਕੇ ਕਹਿ ਲਓ, ਹੱਥ ਦੀ ਕਲਾ ਦੇ ਨਾਲ ਹੀ ਜਿਹੜਾ ਹੈ ਵਿਅਕਤੀ ਨੂੰ ਮੌਕੇ ਤੇ ਹੀ ਤੁਰਨ ਲਾ ਦਿੰਦੇ ਨੇ। ਖਾਸ ਕਰਕੇ ਅਧਰੰਗ ਵਰਗੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਤਾਂ ਇਹ ਕਹਿੰਦੇ ਵੀ ਮੁਫਤ ਵਾਂਗ ਹੀ ਜਿਹੜਾ ਟਰੀਟ ਕੀਤਾ ਜਾਂਦਾ, ਉਹਨਾਂ ਨੂੰ ਇਲਾਜ ਕੀਤਾ ਜਾਂਦਾ। ਪਰ ਇਹਨਾਂ ਕੋਲ ਜੇਕਰ ਆਪਾਂ ਗੱਲ ਕਰੀਏ, ਡਾਕਟਰ ਨਹੀਂ, ਨਾ ਡਾਕਟਰ ਦੀ ਕੋਈ ਪੱਧਤੀ ਆ, ਸਿਰਫ ਦੇਸੀ ਤਰੀਕੇ ਦੇ ਨਾਲ ਖਾਨਦਾਨੀ ਕਹਿ ਸਕਦੇ ਹਾਂ, ਬਿਨਾਂ ਦਵਾਈ ਤੋਂ ਤੇ ਬਿਨਾਂ ਕੋਈ ਦੇਸੀ ਦਵਾਈ ਤੋਂ, ਜਾਂ ਸਿਰਫ ਹੱਥ ਦੀ ਕਲਾ ਹੁੰਦੀ ਆ, ਮਾਲਿਸ਼ ਹੁੰਦੀ ਆ।
ਕੀ
ਹਾਂਜੀ।
ਹਾਂਜੀ, ਮੈਂ ਬਿਨਾਂ ਮੈਡੀਸਨ ਤੋਂ ਇਲਾਜ ਕਰਦਾ ਜੀ, ਜਿਵੇਂ ਕਿ ਨਾ ਕੋਈ ਗੋਲੀ, ਨਾ ਕੈਪਸੂਲ, ਨਾ ਕੋਈ ਟੀਕਾ, ਨਾ ਕੋਈ ਦੇਸੀ।
ਬਸ ਤਾਂ
ਬਾਕੀ ਫਾਦਰ ਸਾਹਿਬ ਤਾਂ ਆਪਣੇ ਵਿਚਾਰੇ ਸ਼ੁਰੂ ਤੋਂ ਪਹਿਲਾਂ ਆਪਣੇ ਕੋਹਲੂ ਲੱਗਿਆ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਬਾਣ ਦਾ ਕੰਮ ਕਰਦੇ ਸੀਗੇ। ਬਾਕੀ ਮੇਰੇ ਬ੍ਰਦਰ ਨੇ, ਉਹ ਵੀ ਲੱਤਾਂ ਬਾਹਾਂ ਦਾ ਕੰਮ ਕਰਦੇ ਨੇ ਅਤੇ ਬਾਕੀ ਆਪਣੇ ਰਿਸ਼ਤੇਦਾਰ ਸਾਰੇ ਹੀ ਲੱਤਾਂ ਬਾਹਾਂ ਦਾ ਹੀ ਕੰਮ ਕਰਦੇ ਨੇ ਭਾਜੀ ਕਿਉਂਕਿ ਆਪਣਾ
ਚਲੋ ਜੇਕਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਇੱਥੇ ਆ ਕੇ ਅਜਮਾਉਣਾ ਚਾਹੁੰਦੇ ਹੋ ਤਾਂ ਆ ਕੇ ਅਜਮਾ ਸਕਦੇ ਹੋ। ਐਡਰੈਸ ਦੱਸੋ ਕੀ ਆ?
ਹਥਨ ਪਿੰਡ ਜੀ, ਮਲੇਰਕੋਟਲਾ ਡਿਸਟ੍ਰਿਕਟ, ਹੁਣ ਤਹਿਸੀਲ ਵੀ ਮਲੇਰਕੋਟਲਾ ਅਤੇ ਹਥਨ ਮੇਰਾ ਪਿੰਡ ਆ। ਮੈਨੂੰ ਮੇਰੇ ਪਿੰਡ 'ਤੇ ਬੜਾ ਫਖਰ ਆ, ਬਹੁਤ ਜ਼ਿਆਦਾ ਮੈਨੂੰ ਮੇਰੇ ਪਿੰਡ 'ਤੇ ਮਾਣ ਮਹਿਸੂਸ ਆ ਕਿ ਮੇਰੇ ਪਿੰਡ ਵਰਗਾ ਕੋਈ ਪਿੰਡ ਨਹੀਂ।
ਨਹੀਂ ਤਾਂ ਉਹਨੂੰ ਤਾਂ ਮੈਂ ਕਹਿੰਦਾ ਪਿੰਡ ਛੱਡ ਕੇ ਸ਼ਹਿਰ ਹੀ ਚਲੇ ਜਾਂਦੇ ਤੁਸੀਂ।
ਬਾਕੀ ਨਹੀਂ ਨਹੀਂ, ਆਪਾਂ ਪਿੰਡ ਨਹੀਂ ਛੱਡਣਾ ਸੁੱਖਾ ਜੀ। ਜਦੋਂ ਪਹਿਲੀ ਇੰਟਰਵਿਊ ਹੋਈ ਸੀ ਉਦੋਂ ਵੀ ਮੈਂ ਕਿਹਾ ਵੀ ਪਿੰਡ ਆਪਾਂ, ਕਿਉਂਕਿ ਮੇਰਾ ਪਿੰਡ ਦੇ।